ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 1332 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਪ੍ਰਭਾਤੀ ਮਹੱਲਾ ਪਹਿਲਾ। ਸੰਤਾ ਕੀ ਰੇਨ ਸਾਧ ਜਨ ਸੰਗਤ ਹਰ ਕਿਰਤ ਤਰ ਤਾਰੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਰੱਬ ਦੀ ਕਿਰਤ ਦੱਸਦੇ ਕਿ ਰੱਬ ਦੀ ਕਿਰਤ ਕਿਹੜੀ ਹੈ। ਹਰ ਇੱਕ ਬੰਦੇ ਦਾ ਕੋਈ ਕੰਮ ਹੈ, ਕੋਈ ਕਿਰਤ ਕਰਦਾ, ਕੋਈ ਕਿਸ ਤਰ੍ਹਾਂ ਦੀ ਕਰਦਾ, ਕੋਈ ਕਿਸ ਤਰ੍ਹਾਂ ਦੀ ਕਰਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹੁਣ ਰੱਬ ਦੀ ਕਿਰਤ ਵਾਸਤੇ, ਹਰ ਦੀ ਕਿਰਤ ਵਾਸਤੇ ਦੱਸਦੇ ਹਨ ਕਿ ਹਰ ਦੀ ਕਿਰਤ ਕਿਹੜੀ ਹੈ, ਰੱਬ ਦਾ ਕੰਮ ਕਿਹੜਾ। ਸੰਤਾ ਕੀ ਰੇਣ, ਕਹਿੰਦੇ ਸੰਤਾਂ ਦੀ ਰੇਨ ਹੋ ਜਾ। ਸਾਧ ਜਨ ਸੰਗਤ, ਜਿਹੜੇ ਸਾਧ ਜਨ ਆ ਉਹਨਾਂ ਦੀ ਸੰਗਤ ਕਰ। ਹਰ ਕਿਰਤ, ਕਹਿੰਦੇ ਇਹ ਹਰ ਦੀ ਕਿਰਤ ਹੈ। ਤਰ ਤਾਰੀ, ਕਹਿੰਦੇ ਇਹਦੇ ਨਾਲ ਤੂੰ ਫਿਰ ਤਰ ਜੇਗਾ। ਐ ਤਾਰੀ ਲਾ ਲਾ। ਕਿਹੜੀ ਤਾਰੀ ਲਾਉਣੀ ਹੈ? ਸੰਤਾਂ ਦੀ ਰੇਣ ਬਣਨਾ, ਸਾਧੂਆਂ ਦੀ ਸੰਗਤ ਕਰਨੀ। ਇਹ ਕਹਿੰਦੇ ਹਰ ਦੀ ਕਿਰਤ ਹੈ, ਇਹ ਤਾਰੀ ਲਾ ਲਾ, ਪਾਰ ਲੰਘ ਜਾਏਗਾ ਇਸ ਸਮੁੰਦਰ ਤੋਂ। ਸੰਤਾ ਕੀ ਰੇਨ ਸਾਧ ਜਨ ਸੰਗਤ ਹਰ ਕਿਰਤ ਤਰ ਤਾਰੀ। ਕਹਾ ਕਰੇ ਬਪਰਾ ਜਮ। ਕਹਿੰਦੇ ਬਪਰਾ ਫਿਰ ਜਮ ਕੀ ਕਰ ਸਕਦਾ? ਜਦੋਂ ਤੇ ਇਹ ਕੰਮ ਕੀਤਾ, ਰੱਬ ਦਾ ਕੰਮ ਕਰ ਦਿੱਤਾ, ਰੱਬ ਦਾ ਕੰਮ ਕੀਤਾ, ਰੱਬ ਦਾ ਬੰਦਾ ਬਣ ਗਿਆ। ਫਿਰ ਕਹਿੰਦੇ ਜਮ ਕੀ ਕਰ ਸਕਦਾ? ਜਮ ਵੀ ਤਾਂ ਰੱਬ ਨੇ ਬਣਾਇਆ, ਜਮ ਕੁਛ ਨਹੀਂ ਕਰ ਸਕਦਾ। ਕਹਾ ਕਰੇ ਬਪਰਾ ਜਮ ਡਰਪੇ, ਜਮ ਡਰਨ ਲੱਗ ਗਿਆ ਹੁਣ। ਕਿੱਡੇ ਬਚਨ ਕਰ ਦਿੱਤੇ ਬਾਬੇ ਨਾਨਕ ਨੇ ਕਿ ਜਿਹੜਾ ਹਰ ਦੀ ਕਿਰਤ ਕਰਦਾ, ਸੰਤਾਂ ਦੀ ਰੇਣ ਬਣਦਾ, ਸਾਧੂਆਂ ਦੀ ਸੰਗਤ ਕਰਦਾ, ਜਮ ਉਹ ਤੋਂ ਡਰਨ ਲੱਗ ਗਿਆ।
ਕਹਾ ਕਰੇ ਬਪੁਰਾ ਜਮ ਡਰਪੇ। ਕਿਉਂ ਡਰਦਾ ਹੈ? ਗੁਰਮੁਖ ਰਿੱਧੇ ਮੁਰਾਰੀ। ਕਹਿੰਦੇ ਗੁਰਮੁਖ ਦੇ ਰਿੱਧੇ ਦੇ ਵਿੱਚ ਰੱਬ ਬੈਠਾ ਹੈ। ਉਹ ਬੰਦੇ ਨੂੰ ਦੇਖ ਕੇ ਨਹੀਂ ਭੱਜਦਾ, ਰੱਬ ਨੂੰ ਦੇਖ ਕੇ ਭੱਜਦਾ। ਰੱਬ ਕਿੱਥੇ ਬੈਠ ਗਿਆ? ਗੁਰਮੁਖ ਦੇ ਰਿੱਧੇ 'ਚ ਆ ਕੇ। ਕਦੋਂ ਬੈਠਿਆ? ਜਦੋਂ ਉਹਦਾ ਕੰਮ ਕੀਤਾ। ਕਿਹੜਾ ਕੰਮ ਕਰਨ ਵਾਸਤੇ ਕਿਹਾ? ਸੰਤਾਂ ਦੀ ਰੇਣ, ਸਾਧ ਜਨ ਸੰਗਤ। ਫਿਰ ਰੱਬ ਉਹਦੇ ਰਿੱਧੇ 'ਚ ਬੈਠ ਗਿਆ, ਉਹ ਗੁਰਮੁਖ ਬਣ ਗਿਆ, ਉਹਨੇ ਗੁਰੂ ਦੀ ਗੱਲ ਮੰਨ ਲਈ। ਕਿਹੜੀ ਗੱਲ ਮੰਨੀ? ਸੰਤਾਂ ਦੀ ਰੇਣ ਬਣ ਗਿਆ, ਸਾਧੂਆਂ ਦੀ ਸੰਗਤ ਕਰਨ ਲੱਗ ਗਿਆ, ਗੁਰਮੁਖ ਬਣ ਗਿਆ। ਰੱਬ ਗੁਰਮੁਖ ਦੇ ਰਿੱਧੇ 'ਚ ਆ ਕੇ ਵਸਣ ਲੱਗ ਜਾਂਦਾ। ਰੱਬ ਕਿੱਥੇ ਵਸਦਾ? ਗੁਰਮੁਖ ਦੇ ਰਿੱਧੇ ਦੇ ਵਿੱਚ। ਦੁਨੀਆ ਰੱਬ ਨੂੰ ਲੱਭਦੀ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਗੁਰਮੁਖ ਦੇ ਰਿੱਧੇ 'ਚ ਬੈਠਾ। ਜਮ ਭੱਜਣ ਲੱਗ ਗਏ ਡਰ ਕੇ। ਕਹਾ ਕਰੇ ਬਪੁਰਾ ਜਮ ਡਰਪੇ, ਗੁਰਮੁਖ ਰਿੱਧੇ ਮੁਰਾਰੀ। ਜਲ ਜਾਓ ਜੀਵਨ ਨਾਮ ਬਿਨਾ। ਕਹਿੰਦੇ ਨਾਮ ਤੇ ਬਿਨਾ ਤਾਂ ਇਹ ਜੀਵਨ ਹੈ ਜਿਹੜਾ ਜਲ ਜਾਂਦਾ, ਸੁਆਹ ਹੋ ਜਾਂਦਾ ਹੈ। ਜਲ ਜਾਓ ਜੀਵਨ ਨਾਮ ਬਿਨਾ, ਹਰ ਜਪ ਜਾਪ ਜਪੋ। ਕਹਿੰਦੇ ਹਰ ਦਾ ਜਾਪ ਹੈ, ਇਹਨੂੰ ਜਪ। ਹਰ ਜਪ ਜਾਪ ਜਪੋ ਜਮ ਪਾਲੀ, ਗੁਰਮੁਖ ਆਵੇ ਸਾਧ ਮਨਾ। ਕਹਿੰਦੇ ਹਰ ਦੇ ਨਾਮ ਦਾ ਜਾਪ ਕਰ। ਕੀ ਫਿਰ ਵਰ ਦਿੱਤਾ? ਗੁਰਮੁਖ ਆਵੇ ਸਾਧ ਮਨਾ। ਕਹਿੰਦੇ ਗੁਰਮੁਖ ਦੇ ਮਨ ਨੂੰ ਫਿਰ ਸਵਾਦ ਆਉਣ ਲੱਗ ਜਾਂਦਾ। ਬਾਣੀ ਦਾ ਸਵਾਦ ਕਦੋਂ ਆਉਂਦਾ ਹੈ, ਕਦੋਂ ਮਿੱਠੀ ਲੱਗਦੀ ਹੈ? ਜਦੋਂ ਗੁਰਮੁਖ ਬਣਦਾ ਹੈ। ਫਿਰ ਇਹ ਬੜੀ ਸਵਾਦਲੀ ਲੱਗਦੀ ਹੈ, ਬੜਾ ਆਨੰਦ ਆਉਂਦਾ ਇਹਦੇ ਵਿੱਚੋਂ। ਫਿਰ ਸਾਰੀ ਭੁੱਖ ਖਤਮ ਹੋ ਜਾਂਦੀ ਹੈ। ਕਦੋਂ ਭੁੱਖ ਖਤਮ ਹੁੰਦੀ ਹੈ? ਜਦੋਂ ਗੁਰਮੁਖ ਬਣ ਕੇ ਜਪਦਾ ਹੈ, ਜਦੋਂ ਗੁਰੂ ਦੇ ਹੁਕਮ ਨੂੰ ਮੰਨਦਾ ਹੈ। ਬਚਨ ਦੇ ਦਿੱਤੇ ਨਾ, ਗੁਰਮੁਖ ਆਵੇ ਸਾਧ ਮਨਾ।
ਹਰ ਜਪ ਜਾਪ ਜਪੋ ਜਮਪਾਲੀ, ਗੁਰਮੁਖ ਆਵੈ ਸਾਦ ਮਨਾ। ਮਨਮੁਖ ਨੂੰ ਇਹਦਾ ਸਵਾਦ ਨਹੀਂ ਆਉਂਦਾ। ਸਵਾਦ ਕਿਸ ਨੂੰ ਆਉਂਦਾ? ਜਿਹੜਾ ਗੁਰੂ ਦੇ ਹੁਕਮ ਨੂੰ ਮੰਨਦਾ ਹੈ, ਜਿਹੜਾ ਗੁਰੂ ਦੀ ਗੱਲ ਮੰਨਦਾ ਹੈ। ਹੁਣ ਗੁਰੂ ਨੇ ਤਾਂ ਕਿਹਾ ਸੀ ਕਿ ਸੰਤਾਂ ਦੀ ਰੇਣ ਬਣਨਾ, ਸਾਧ ਦੀ ਸੰਗਤ ਕਰਨੀ ਹੈ। ਆਪਾਂ ਤਾਂ ਕਰਿਆ ਨਹੀਂ। ਆਪਾਂ ਫਿਰ ਗੁਰਮੁਖ ਥੋੜ੍ਹਾ ਬਣੇ, ਆਪਾਂ ਤਾਂ ਬੇਮੁਖ ਬਣ ਗਏ। ਜਦੋਂ ਗੁਰਮੁਖ ਬਣਿਆ, ਗੁਰੂ ਦੇ ਹੁਕਮ ਨੂੰ ਮੰਨਿਆ, ਫਿਰ ਇਹਦਾ ਸਵਾਦ ਆਉਂਦਾ ਹੈ। ਰਹੋ ਗੁਰ ਉਪਦੇਸ਼ ਸਾਚ ਸੁਖ। ਕਹਿੰਦੇ ਗੁਰੂ ਦੇ ਉਪਦੇਸ਼ ਦੇ ਨਾਲ ਫਿਰ ਸੱਚਾ ਸੁੱਖ ਪ੍ਰਾਪਤ ਹੋ ਜਾਂਦਾ। ਗੁਰ ਉਪਦੇਸ਼ ਜਿਹੜਾ ਸ਼ਬਦ ਦਾ ਉਪਦੇਸ਼ ਹੈ, ਬਾਣੀ ਦਾ ਉਪਦੇਸ਼ ਹੈ। ਸਾਚ ਸੁਖ ਕਹਿੰਦੇ ਸੱਚੇ ਸੁੱਖ ਦੀ ਪ੍ਰਾਪਤੀ। ਜਾਂ ਕੋ ਕੀਆ ਤਿਸ ਉਪਮਾ ਕਹੀਐ। ਕਹਿੰਦੇ ਜਿਹਨੇ ਪੈਦਾ ਕੀਤਾ ਉਹਦੀ ਵਡਿਆਈ ਕਰੀਏ। ਇਹ ਤਾਂ ਮਨੁੱਖ ਭੁੱਲ ਗਿਆ ਕਿ ਮੈਨੂੰ ਕੋਈ ਪੈਦਾ ਕਰਨੇ ਵਾਲਾ ਹੈ, ਮੈਨੂੰ ਕੋਈ ਬਣਾਉਣੇ ਵਾਲਾ ਹੈ। ਇਹ ਮਨ ਦੇ 'ਚ ਭੁਲੇਖਾ ਹੈ ਕਿ ਮੈਂ ਤਾਂ ਆਪਣੇ ਆਪ ਹੀ ਸਾਰਾ ਕੁਝ ਕਰਦਾ। ਨਹੀਂ ਮੂਰਖਾ, ਤੂੰ ਆਪਣੇ ਆਪ ਤੇ ਨਹੀਂ ਜਨਮ ਲਿੱਤਾ, ਤੈਨੂੰ ਜਨਮ ਦੇਣੇ ਵਾਲੀ ਕੋਈ ਤਾਕਤ ਹੈ, ਉਹ ਤਾਕਤ ਨੂੰ ਭੁੱਲੀ ਬੈਠਾ, ਉਹਦੀ ਵਡਿਆਈ ਨਹੀਂ ਕਰਦਾ। ਸੰਸਾਰ ਦੀ ਵਡਿਆਈਆਂ 'ਚ ਜਾ ਕੇ ਫਸ ਗਿਆ। ਕਹਿੰਦੇ ਜਦੋਂ ਉਸ ਦੀ ਵਡਿਆਈ ਕਰੇ। ਗੁਰ ਉਪਦੇਸ਼, ਕਹਿੰਦੇ ਗੁਰੂ ਦਾ ਉਪਦੇਸ਼ ਹੈ ਚਾ ਸੱਚ ਸੁੱਖ ਕਦੋਂ ਪ੍ਰਾਪਤ ਹੁੰਦਾ ਹੈ? ਜਾਂ ਕੋ ਕੀਆ ਤਿਸ ਉਪਮਾ ਕਹੀਐ। ਕਹਿੰਦੇ ਜਿਹਦਾ ਤੈਨੂੰ ਪੈਦਾ ਕੀਤਾ ਉਹਦੀ ਉਪਮਾ ਕਰ, ਉਹਦੀ ਵਡਿਆਈ ਕਰ, ਫਿਰ ਤੈਨੂੰ ਸੱਚੇ ਸੁੱਖ ਦੀ ਪ੍ਰਾਪਤੀ ਹੋਵੇਗੀ। ਲਾਲ ਜਵੇਹਰ ਰਤਨ ਪਦਾਰਥ, ਕਹਿੰਦਾ ਇਹ ਲਾਲ ਹੈ ਜਿਹੜਾ, ਜਵੇਹਰ ਹੈ, ਰਤਨ ਹੈ। ਲਾਲ ਜਵੇਹਰ ਰਤਨ ਪਦਾਰਥ ਖੋਜਤ ਗੁਰਮੁਖ ਲਹੀਐ। ਕਹਿੰਦੇ ਕਦੋਂ ਮਿਲਦਾ ਹੈ? ਜਦੋਂ ਗੁਰਮੁਖ ਬਣ ਕੇ ਇਹਨੂੰ ਖੋਜਦਾ ਹੈ, ਲੱਭਦਾ ਹੈ, ਫਿਰ ਇਹ ਲਾਲ ਜਵੇਹਰ ਰਤਨ ਦੀ ਪ੍ਰਾਪਤੀ ਹੋ ਜਾਂਦੀ। ਇਹ ਖੋਜਣਾ ਪੈਂਦਾ। ਜਿਹੜੇ ਦੂਏ ਰਤਨ ਜਵਾਹਰ ਆ ਨਾ, ਉਹ ਤਾਂ ਸੁਨਿਆਰੇ ਦੀ ਦੁਕਾਨ 'ਚ ਪਏ ਆ। ਸੁਨਿਆਰਾ ਮੁਕਤੀ ਨਹੀਂ ਦਿੰਦਾ, ਨਾ ਉਹ ਅਸਲੀ ਦਿੰਦਾ।
ਉਹ ਤਾਂ ਸੋਨੇ ਦੇ ਵਿੱਚ ਮਿਲਾਵਟ ਕਰਕੇ ਦਿੰਦਾ। ਕਿਉਂ? ਉਹ ਵੀ ਮਜਬੂਰ ਹੈ ਕਿ ਜਦੋਂ ਤੱਕ ਉਹਦੇ ਵਿੱਚੋਂ ਤਾਂਬਾ ਨਹੀਂ ਮਿਲਾਉਂਦਾ, ਸੋਨੇ ਦਾ ਗਹਿਣਾ ਨਹੀਂ ਬਣਦਾ, ਗਹਿਣਾ ਨਹੀਂ ਬਣ ਸਕਦਾ। ਸੋਨਾ ਤਾਂ ਬਣ ਜੂਗਾ, ਸੋਨੇ ਦੀ ਡਲੀ ਬਣ ਜੂ, ਬਿਸਕਟ ਬਣ ਜੂ, ਜੋ ਮਰਜ਼ੀ ਬਣਾ ਲੈ, ਲੇਕਿਨ ਗਹਿਣਾ ਨਹੀਂ ਬਣਦਾ ਜਦੋਂ ਤੱਕ ਉਹਦੇ ਵਿੱਚ ਉਹ ਤਾਂਬਾ ਨਹੀਂ ਮਿਲਾਉਂਦਾ। ਉਹਨੇ ਉਹ ਤਾਂਬਾ ਵੀ ਮਿਲਾ ਲਿਆ ਤੇ ਵੇਚਿਆ ਵੀ ਮੁੱਲ ਹੈ। ਸੁਨਿਆਰੇ ਕੋਲ ਤਾਂ ਕੋਈ ਸਮਾਨ ਇਹੋ ਜਿਹਾ ਨਹੀਂ ਜਿਹੜਾ ਮੁਫਤੀ ਦੇ ਦੇਵੇ ਚੱਕ ਕੇ। ਉਹ ਲੱਭਣਾ ਥੋੜ੍ਹਾ ਪੈਂਦਾ, ਉਹਦਾ ਪਿਆ। ਜਿਹੜਾ ਇਹ ਰਤਨ ਹੈ, ਜਵਾਹਰ ਹੈ, ਇਹ ਤਾਂ ਭਾਈ ਲੱਭਣਾ ਪੈਂਦਾ। ਇਹ ਕਦੋਂ ਪ੍ਰਾਪਤ ਹੁੰਦਾ ਫਿਰ? ਲਾਲ ਜਵੇਹਰ ਰਤਨ ਪਦਾਰਥ ਖੋਜਤ ਗੁਰਮੁਖ ਲਹੀਐ। ਕਹਿੰਦੇ ਜਦੋਂ ਗੁਰਮੁਖ ਇਹਨੂੰ ਖੋਜਦਾ ਫਿਰ ਇਹਨੂੰ ਲੈ ਲੈਂਦਾ। ਖੋਜ ਕੇ ਮਿਲਿਆ, ਮੁੱਲ ਨਹੀਂ ਮਿਲਿਆ। ਇਹ ਜਿਹੜਾ ਪਦਾਰਥ ਹੈ ਰਾਮ ਜਵੇਹਰ ਮਾਣਕ ਰਤਨ ਹੈ, ਇਹ ਖੋਜ ਕੇ ਪ੍ਰਾਪਤ ਹੋਇਆ, ਮੁੱਲ ਨਹੀਂ ਮਿਲਦਾ। ਇਹ ਕਦੋਂ ਉਹ ਵੀ ਲੱਭਦਾ? ਜਦੋਂ ਗੁਰਮੁਖ ਬਣ ਕੇ ਖੋਜਦਾ, ਫਿਰ ਲੱਭ ਜਾਂਦਾ ਉਹਨੂੰ। ਚੀਨੇ ਗਿਆਨ, ਕਹਿੰਦਾ ਚੀਨਣ ਦੇ ਨਾਲ ਇਹ ਕਿਸ ਤਰ੍ਹਾਂ ਲੱਭਿਆ ਜਾਂਦਾ ਹੈ, ਚੀਨਿਆ ਕਿਸ ਤਰ੍ਹਾਂ ਜਾਂਦਾ ਹੈ? ਪਹਿਲਾਂ ਕਹਿੰਦੇ ਗੁਰਮੁਖ ਬਣ ਜਾ, ਗੁਰਮੁਖ ਬਣ ਗਿਆ, ਫਿਰ ਚੀਨਿਆ ਕਿਸ ਤਰ੍ਹਾਂ ਲੱਭਿਆ? ਚੀਨੇ ਗਿਆਨ, ਕਹਿੰਦੇ ਗਿਆਨ ਦੇ ਨਾਲ। ਗਿਆਨ ਕਿੱਥੋਂ ਮਿਲਿਆ? ਗਿਆਨ ਗੁਰੂ ਕੋਲੋਂ ਮਿਲਿਆ। ਇਹ ਗਿਆਨ ਦੇ ਨਾਲ ਲੱਭਣਾ ਹੈ। ਗਿਆਨ ਦੀ ਪ੍ਰਾਪਤੀ ਗੁਰੂ ਦੇ ਕੋਲੋਂ ਹੈ। ਚੀਨੇ ਗਿਆਨ ਧਿਆਨ, ਕਹਿੰਦੇ ਗਿਆਨ ਦੇ ਨਾਲ ਫਿਰ ਧਿਆਨ ਲੱਗਦਾ। ਪਹਿਲਾਂ ਗੁਰੂ ਮਿਲਦਾ, ਫਿਰ ਗਿਆਨ ਮਿਲਦਾ, ਫਿਰ ਧਿਆਨ ਲੱਗਦਾ। ਆਪਣਾ ਧਿਆਨ ਤਾਂ ਹੀ ਨਹੀਂ ਲੱਗਦਾ, ਸਾਨੂੰ ਗਿਆਨ ਦੀ ਪ੍ਰਾਪਤੀ ਨਹੀਂ। ਗਿਆਨ ਦੀ ਪ੍ਰਾਪਤੀ ਕਿਉਂ ਨਹੀਂ ਹੋਈ? ਸਾਨੂੰ ਗੁਰੂ ਨਹੀਂ ਮਿਲਿਆ। ਸਾਡਾ ਅਲੰਭਾ ਖਤਮ ਕਰ ਦਿੱਤਾ ਬਾਬੇ ਨਾਨਕ ਨੇ। ਜਿਹੜਾ ਅਸੀਂ ਕਹਿੰਦੇ ਹਾਂ ਕਿ ਸਾਡਾ ਧਿਆਨ ਨਹੀਂ ਲੱਗਦਾ, ਇੱਧਰ ਪਾਠ ਕਰਦਿਆਂ ਦਾ ਧਿਆਨ ਹੋਰ ਪਾਸੇ ਹੁੰਦਾ।
ਲੇਕਿਨ ਇਹ ਗੱਲ ਦੱਸਦਾ ਥੋੜ੍ਹਾ ਕਿ ਕਿਸੇ ਨੂੰ ਕਿ ਜਦੋਂ ਮੈਂ ਪਾਠ ਕਰਦਾ ਮੇਰਾ ਮਨ ਹੋਰ ਪਾਸੇ ਚਲੇ ਜਾਂਦਾ। ਇਹ ਨਹੀਂ ਦੱਸਣ ਵਾਲੀ ਗੱਲ, ਇਹਨੂੰ ਤਾਂ ਲੁਕੋਈ ਬੈਠਾ। ਕੇਵਲ ਦੱਸਦਾ ਇੰਨਾ ਹੈ ਕਿ ਮੈਂ ਪਾਠ ਕਰਦਾ, ਇਹ ਨਹੀਂ ਦੱਸਦਾ ਕਿ ਮੇਰਾ ਧਿਆਨ ਹੋਰ ਪਾਸੇ ਜਾਂਦਾ। ਇਹ ਦੱਸਣ ਦੇ ਨਾਲ ਫਿਰ ਮਿੱਟੀ ਹੁੰਦਾ, ਫਿਰ ਪੱਲੇ ਕੁਛ ਨਹੀਂ ਰਹਿੰਦਾ, ਫਿਰ ਵਡਿਆਈ ਖਤਮ ਹੁੰਦੀ ਹੈ, ਫਿਰ ਟੌਰ ਖਤਮ ਹੁੰਦੀ ਹੈ, ਫਿਰ ਚੌਧਰ ਜਾਂਦੀ ਹੈ। ਨਹੀਂ, ਜਦੋਂ ਤੱਕ ਗਿਆਨ ਦੀ ਪ੍ਰਾਪਤੀ ਨਹੀਂ ਹੈ ਉਨੀ ਦੇਰ ਤੱਕ ਧਿਆਨ ਨਹੀਂ ਲੱਗਦਾ। ਜਿੰਨੀ ਦੇਰ ਤੱਕ ਗੁਰੂ ਨਹੀਂ ਮਿਲਦਾ ਉਨੀ ਦੇਰ ਤੱਕ ਗਿਆਨ ਨਹੀਂ ਮਿਲਦਾ। ਸਾਰੀਆਂ ਚੀਜ਼ਾਂ ਅੱਗੇ ਤੇ ਅੱਗੇ ਮਿਲੀਆਂ। ਕੀਨੇ ਗਿਆਨ ਧਿਆਨ ਧਨ ਸਾਚੋ, ਏਕ ਸ਼ਬਦ ਲਿਵ ਲਾਵੈ। ਕਹਿੰਦੇ ਫਿਰ ਇੱਕ ਸ਼ਬਦ ਦੇ ਨਾਲ ਲਿਵ ਲੱਗ ਜਾਂਦੀ ਹੈ। ਪਹਿਲਾਂ ਗੁਰੂ ਮਿਲਿਆ, ਫਿਰ ਗਿਆਨ ਹੋਇਆ, ਫਿਰ ਧਿਆਨ ਲੱਗਿਆ, ਫਿਰ ਸ਼ਬਦ ਦੇ ਨਾਲ ਲਿਵ ਲੱਗੀ। ਸਾਰੀਆਂ ਚੀਜ਼ਾਂ ਅੱਗੇ ਤੇ ਅੱਗੇ ਮਿਲੀਆਂ ਹੋਈਆਂ ਇੱਕ ਦੂਜੀ ਦੇ ਨਾਲ। ਕੀਨੇ ਗਿਆਨ ਧਿਆਨ ਧਨ ਸਾਚੋ, ਏਕ ਸ਼ਬਦ ਲਿਵ ਲਾਵੈ। ਕਹਿੰਦੇ ਇੱਕ ਸ਼ਬਦ ਦੇ ਨਾਲ ਲਿਵ ਲਾ, ਏਕ ਦੇ ਨਾਲ ਲਾਉਣੀ ਹੈ, ਦਰ ਦਰ ਦੀਆਂ ਠੋਕਰਾਂ ਨਹੀਂ ਖਾਣੀਆਂ। ਇਹ ਤਾਂ ਰੀਤੀ ਰਿਵਾਜ ਆ ਕਹਿੰਦੇ ਸਾਡੇ ਘਰ ਦਾ, ਵੀ ਇਹ ਚੀਜ਼ ਨੂੰ ਮੰਨਦੇ ਆ, ਮੱਥਾ ਟੇਕਦੇ ਆ, ਰਿਵਾਜ ਆ ਕਹਿੰਦੇ, ਸਾਡਾ ਰੀਤੀ ਹੈ। ਬਾਬੇ ਨਾਨਕ ਦੇ ਘਰ ਦਾ ਵੀ ਕੋਈ ਰਿਵਾਜ ਹੈ, ਜਿੱਕਣ ਆਪਣੇ ਘਰਾਂ ਦੇ ਰਿਵਾਜ ਹੈ, ਬਾਬੇ ਦੇ ਨਾਨਕ ਦੇ ਘਰ ਦਾ ਵੀ ਕੋਈ ਰੀਤੀ ਰਿਵਾਜ ਹੈ। ਬਾਬੇ ਨਾਨਕ ਦੇ ਘਰ ਦਾ ਰੀਤੀ ਰਿਵਾਜ ਹੈ ਕਿ ਏਕ ਸ਼ਬਦ ਦੇ ਨਾਲੇ ਲਿਵ ਲਾਉਣੀ। ਸਾਡੇ ਘਰ ਦਾ ਰੀਤੀ ਰਿਵਾਜ ਹੈ ਕਿ ਬਹੁਤ ਜਗ੍ਹਾ 'ਤੇ ਮੱਥਾ ਟੇਕਣਾ। ਬਾਬੇ ਨਾਨਕ ਦੇ ਘਰ ਦਾ ਰਿਵਾਜ ਹੈ ਕਿ ਇੱਕ ਜਗ੍ਹਾ ਟੇਕਣਾ। ਕੀਨੇ ਗਿਆਨ ਧਿਆਨ ਧਨ ਸਾਚੋ, ਏਕ ਸ਼ਬਦ ਲਿਵ ਲਾਵੈ ਨਿਰਲੰਭ। ਨਿਰਲੰਭ ਜਿਹੜਾ ਲੱਭਦਾ ਨਹੀਂ। ਨਿਰਹਾਰ, ਨਿਰਹਾਰ ਉਹਨੂੰ ਕਹਿੰਦੇ ਜਿਹੜਾ ਕੁਛ ਖਾਂਦਾ ਨਹੀਂ। ਇਹ ਤਾਂ ਰੱਬੇ ਇੱਕ ਜਿਹੜਾ ਲੱਭਦਾ ਨਹੀਂ, ਨਾ ਕੁਛ ਉਹ ਖਾਂਦਾ। ਤੇ ਅਸੀਂ ਜਦੋਂ ਰੋਟੀ ਖਾਂਦਾ ਹੀ ਨਹੀਂ, ਉਹ ਕੁਛ ਖਾਂਦਾ ਹੀ ਨਹੀਂ, ਫਿਰ ਕਾਹਦੇ ਵਾਸਤੇ ਲਿਆ ਕੇ ਢੇਰ ਲਾਈਏ ਮੂਹਰੇ ਬਈ ਖਾ ਲਾ ਤੂੰ। ਉਹ ਤਾਂ ਖਾਂਦਾ ਹੀ ਕੁਛ ਨਹੀਂ, ਉਹ ਤਾਂ ਨਿਰਹਾਰ ਹੈ।
ਜਦੋਂ ਅਸੀਂ ਰੋਟੀ ਖਾਣ ਲੱਗ ਜਾਂਦੇ ਹਾਂ, ਫਿਰ ਕੰਮ ਥੋੜ੍ਹਾ ਕਰ ਸਕਦੇ ਹਾਂ ਅਸੀਂ। ਕੰਮ ਛੱਡ ਕੇ ਰੋਟੀ ਖਾਂਦੇ ਹਾਂ। ਜੇ ਰੱਬ ਕੰਮ ਛੱਡ ਕੇ ਰੋਟੀ ਖਾਣ ਲੱਗ ਗਿਆ, ਫਿਰ ਜਿਹੜੇ ਜੰਮਣੇ ਮਰਦੇ ਆ, ਇਹਨਾਂ ਨੂੰ ਕੌਣ ਸੰਭਾਲੂ? ਉਹ ਤਾਂ ਘੜੀ ਘੜੀ ਮਰ ਰਹੇ ਆ, ਘੜੀ ਘੜੀ ਜੰਮ ਰਹੇ ਆ। ਇੱਕ ਸਕਿੰਟ ਵੀ ਖਾਲੀ ਨਹੀਂ ਜਾਂਦਾ। ਇੰਨੀ ਦੁਨੀਆ ਹੈ, ਇੰਨੀ ਮਰਦੀ ਹੈ, ਇੰਨੀ ਜੰਮਦੀ ਹੈ। ਜੇ ਰੱਬ ਉਧਰ ਬੈਠ ਕੇ ਰੋਟੀਆਂ ਛਕਣ ਲੱਗ ਗਿਆ, ਨਹਾਉਣ ਲੱਗ ਗਿਆ, ਤਿਆਰ ਹੋਣ ਲੱਗ ਗਿਆ, ਫਿਰ ਇਹਨਾਂ ਨੂੰ ਕੌਣ ਸੰਭਾਲੂ? ਇਸ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ, ਉਹ ਤਾਂ ਭਾਈ ਨਿਰਾਹਾਰ ਹੈ। ਇਹ ਚੱਕਰ ਵਿੱਚ ਨਾ ਪਈਂ ਕਿ ਰੱਬ ਨੂੰ ਕੁਛ ਮੈਂ ਖਿਲਾਉਣਾ ਹੈ। ਨਿਰਾਲੰਭ, ਕਹਿੰਦੇ ਨਾ ਉਹ ਲੱਭਦਾ ਹੈ, ਨਾ ਕੁਛ ਖਾਂਦਾ ਹੈ, ਨਹਿ ਕੇਵਲ, ਕਹਿੰਦੇ ਉਹ ਇੱਕੋ ਆ। ਨਿਰਭਉ, ਕਹਿੰਦੇ ਉਹ ਡਰਦਾ ਵੀ ਕਿਸੇ ਤੇ ਹੈ ਹੀ ਨਹੀਂ। ਤਾੜੀ ਲਾਵੈ, ਕਹਿੰਦੇ ਉਹ ਤਾੜੀ ਲਾਈ ਬੈਠਾ ਹੈ। ਜਦੋਂ ਤਾੜੀ ਲਾਈ ਬੈਠਾ, ਭਗਤੀ 'ਚ ਬੈਠਾ, ਫਿਰ ਥੋੜ੍ਹਾ ਰੋਟੀਆਂ ਛਕਦਾ ਉਹ। ਭਗਤ ਬਾਲਮੀਕ ਨੇ 12 ਸਾਲ ਦੀ ਭਗਤੀ ਲਾਤੀ। 12 ਸਾਲ, ਘੜੀ ਨਹੀਂ, ਘੰਟਾ ਨਹੀਂ, ਦਿਨ ਨਹੀਂ, 12 ਸਾਲ। ਉਸ ਵਕਤ ਫਿਰ ਭੋਜਨ ਥੋੜ੍ਹਾ ਛਕਿਆ, ਨਾ ਉੱਠ ਕੇ ਨਹਾਤਾ, ਨਾ ਕਿਤੇ ਗਿਆ, ਲੱਗ ਗਈ ਭਗਤੀ। ਨਿਰਾਲੰਭ ਨਿਰਹਾਰ ਨਹਿ ਕੇਵਲ, ਨਿਰਭਉ ਤਾੜੀ ਲਾਵੈ। ਸ਼ਾਇਰ ਸਬਤ ਭਰੇ, ਕਹਿੰਦਾ ਫਿਰ ਭਰ ਜਾਂਦਾ। ਸ਼ਾਇਰ ਸਬਤ ਭਰੇ ਜਲ ਨਿਰਮਲ, ਕਹਿੰਦੇ ਨਿਰਮਲ ਜਲ ਤੇ। ਉਲਟੀ ਨਾਮ ਤਰਾਵੈ, ਕਹਿੰਦਾ ਉਲਟੀ ਸਾਰਾ ਫਿਰ ਨਾਮ ਆ ਜਿਹੜਾ, ਇਹ ਤਰਾ ਦੂਗਾ ਤੈਨੂੰ ਨਾਮ ਦਾ। ਤਾਰਨਾ ਕਿਸੇ ਨੇ ਆ? ਨਾਮ ਨੇ, ਇਸ ਬਾਣੀ ਨੇ ਤਾਰਨਾ। ਲੇਕਿਨ ਬਾਣੀ ਤੇ ਵਿਸ਼ਵਾਸ ਨਹੀਂ, ਬਾਣੀ ਤੇ ਯਕੀਨ ਨਹੀਂ, ਬਾਬੇ ਨਾਨਕ ਤੇ ਵਿਸ਼ਵਾਸ ਨਹੀਂ, ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਨਹੀਂ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਗੱਦੀ ਸੌਂਪ ਦਿੰਦੇ ਆ, ਆਪ ਮੱਥਾ ਟੇਕ ਦਿੰਦੇ ਆ। ਸ਼ੁਰੂ ਤਾਂ ਇੱਥੋਂ ਹੋ ਗਿਆ ਸੀ। ਸੋ ਅੱਜ ਦਾ ਜਿਹੜਾ ਪਵਿੱਤਰ ਦਿਹਾੜਾ, ਅੱਜ ਦੇ ਦਿਨ ਹਰਿਮੰਦਰ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ।
ਗੁਰੂਆਂ ਦੀ ਇਹ ਵਡਿਆਈ ਹੈ, ਆਪਣੀ ਵਡਿਆਈ ਨਹੀਂ ਕਰਾਉਂਦੇ। ਪ੍ਰਕਾਸ਼ ਬਾਬਾ ਬੁੱਢਾ ਜੀ ਤੋਂ ਕਰਾਇਆ। ਮਾਤਾ ਗੰਗਾ ਨੂੰ ਕਿੱਥੇ ਭੇਜਿਆ? ਬਾਬਾ ਬੁੱਢਾ ਜੀ ਕੋਲ। ਆਪਣੀ ਵਡਿਆਈ ਨਹੀਂ ਕਰਾਈ। ਲੇਕਿਨ ਅਸੀਂ ਆਪਣੀ ਵਡਿਆਈ ਤੇ ਮਰੇ ਪਏ ਹਾਂ। ਗੁਰੂ ਇਹ ਵਡਿਆਈ ਆਪਣੇ ਗੁਰਮੁਖਾਂ ਨੂੰ ਦਿੰਦੇ ਆ। ਬਾਹਰ ਜਾਤੋ ਠਾਕ ਰਹਾਵੈ, ਕਹਿੰਦੇ ਬਾਹਰ ਜਾਂਦੇ ਨੂੰ ਫਿਰ ਠਾਕ ਰਹਾਵੈ, ਠੋਕਰਾਂ ਤੋਂ ਬਚਾ ਦਿੰਦਾ, ਸੱਟਾਂ ਤੋਂ ਬਚਾ ਦਿੰਦਾ, ਦੁੱਖਾਂ ਤੋਂ ਬਚਾ ਦਿੰਦਾ। ਕਿਹੜੀ ਤਾਕਤ ਹੈ? ਕਹਿੰਦੇ ਨਾਮ ਬਚਾਉਂਦਾ ਭਾਈ। ਬਾਹਰ ਜਾਤੋ ਠਾਕ ਰਹਾਵੈ, ਗੁਰਮੁਖ ਸਹਿਜ ਸਮਾਵੈ। ਕਹਿੰਦੇ ਗੁਰਮੁਖ ਦੀ ਰਾਖੀ ਕਰਦਾ। ਗੁਰਮੁਖ ਕਹਿੰਦੇ ਰੱਬ ਦੇ ਵਿੱਚ ਸਮਾ ਜਾਂਦਾ ਹੈ। ਗੁਰਮੁਖ ਸਮਾਉਂਦਾ ਹੈ, ਮਨਮੁਖ ਰੁਲਦਾ, ਗੁਰਮੁਖ ਸਮਾਉਂਦਾ ਹੈ। ਮਨਮੁਖ 84 ਲੱਖ ਜੂਨ ਵਿੱਚ ਭਟਕਦਾ, ਗੁਰਮੁਖ ਜੰਮਣ ਮਰਨ ਤੋਂ ਮੁਕਤ ਹੋ ਜਾਂਦਾ ਹੈ। ਸੋ ਗ੍ਰਹਿ ਸੋ ਦਾਸ ਅਦਾਸੀ, ਕਹਿੰਦਾ ਉਹ ਗ੍ਰਹਿ ਹੈ, ਗ੍ਰਹਿਸਤੀ ਹੈ। ਸੋ ਦਾਸ, ਕਹਿੰਦਾ ਚਾਹੇ ਗ੍ਰਹਿਸਤੀ ਹੈ ਚਾਹੇ ਉਦਾਸੀ ਹੈ। ਸੋ ਗ੍ਰਹਿ ਸੋ ਦਾਸ, ਕਹਿੰਦਾ ਜਿਹਦਾ ਉਹਦਾ ਦਾਸ ਹੈ, ਜਿਹੜਾ ਉਹਦੀ ਗੱਲ ਨੂੰ ਮੰਨਦਾ ਹੈ। ਸੋ ਗ੍ਰਹਿ ਸੋ ਦਾਸ ਅਦਾਸੀ ਜਿਨ, ਕੌਣ ਹੈ ਦਾਸ, ਕੌਣ ਹੈ, ਕੌਣ ਉਦਾਸੀ ਹੈ, ਕੌਣ ਗ੍ਰਹਿਸਤੀ ਹੈ? ਜਿਨ ਗੁਰਮੁਖ ਨਾਮ ਆਪ ਪਛਾਨਿਆ, ਕਹਿੰਦੇ ਜਿਹਨੇ ਗੁਰਮੁਖ ਬਣ ਕੇ ਆਪਣੇ ਵਿੱਚ ਰੱਬ ਨੂੰ ਪਛਾਣ ਲਿਆ, ਉਹ ਉਸ ਦਾ ਦਾਸ ਹੈ। ਗੁਰਮੁਖ ਆਪ ਪਛਾਣਿਆ, ਕਹਿੰਦੇ ਗੁਰਮੁਖ ਆਪਣੇ ਆਪ ਨੂੰ, ਆਪਣੇ ਵਿੱਚ ਰੱਬ ਨੂੰ ਪਛਾਣ ਲੈਂਦਾ ਹੈ, ਖੋਜ ਲੈਂਦਾ, ਕਿਉਂ ਪਹਿਲਾਂ ਬਚਨ ਕੀਤੇ ਸੀ, ਖੋਜਤ ਗੁਰਮੁਖ ਲਹੀਐ। ਕਹਿੰਦੇ ਗੁਰਮੁਖ ਖੋਜ ਕੇ ਲੈ ਲੈਂਦਾ ਹੈ, ਲੱਭ ਲੈਂਦਾ ਹੈ। ਲੇਕਿਨ ਅਸੀਂ ਖੋਜਣਾ ਨਹੀਂ ਚਾਹੁੰਦੇ, ਅਸੀਂ ਮੁੱਲ ਖਰੀਦਣਾ ਚਾਹੁੰਦੇ ਹਾਂ।
ਸੋ ਗ੍ਰਹਿ ਸੋ ਦਾਸ ਉਦਾਸੀ, ਜਿਨ ਗੁਰਮੁਖ ਆਪ ਪਛਾਣਿਆ। ਇਹ ਜਿਹਨੇ ਗੁਰਮੁਖ ਨੇ ਆਪਣੇ ਵਿੱਚ ਪਛਾਣ ਲਿਆ, ਉਹੀ ਗ੍ਰਹਿ ਹੈ, ਉਹੀ ਉਦਾਸੀ ਹੈ। ਨਾਨਕ ਕਹੇ ਅਵਰ ਨਹੀਂ ਦੂਜਾ। ਸ੍ਰੀ ਗੁਰੂ ਨਾਨਕ ਕਹਿੰਦੇ ਹੋਰ ਕੋਈ ਦੂਜਾ ਹੈ ਹੀ ਨਹੀਂ। ਬਚਨ ਬਾਬੇ ਨਾਨਕ ਦੇ ਹਨ ਕਿ ਹੋਰ ਕੋਈ ਹੈ ਹੀ ਨਹੀਂ, ਇੱਕੋ ਹੈ। ਲੇਕਿਨ ਦੁਨੀਆ ਇਸ ਗੱਲ ਤੇ ਆਉਂਦੀ ਨਹੀਂ, ਦੁਨੀਆ ਤਾਂ ਬਹੁਤ ਨੂੰ ਮੰਨਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਤਾਂ ਸਿਧਾਂਤ ਹੀ ਇੱਥੋਂ ਸ਼ੁਰੂ ਹੋਇਆ, ਇੱਕ ਓਮਕਾਰ ਤੋਂ ਹੀ ਸ਼ੁਰੂ ਹੁੰਦਾ ਸਾਰਾ ਗੁਰੂ ਗ੍ਰੰਥ ਸਾਹਿਬ। ਨਾਨਕ ਕਹੇ ਅਵਰ ਨਹੀਂ ਦੂਜਾ, ਸਾਚ ਸ਼ਬਦ ਮਨ ਮਾਨਿਆ। ਕੀ ਫੈਸਲਾ ਦਿੱਤਾ ਕਿ ਸੱਚੇ ਸ਼ਬਦ ਦੇ ਨਾਲ ਮਨ ਮੰਨਦਾ ਕਿ ਰੱਬ ਇੱਕ ਹੈ, ਨਹੀਂ ਮਨ ਮੰਨਦਾ ਨਹੀਂ। ਜਦੋਂ ਤੱਕ ਸ਼ਬਦ ਦੀ ਪ੍ਰਾਪਤੀ ਨਹੀਂ ਹੁੰਦੀ, ਇਹ ਮਨ ਮੰਨਦਾ ਨਹੀਂ ਕਿ ਇੱਕ ਹੈ। ਕਦੋਂ ਮੰਨਣਾ ਹੈ, ਕਦੋਂ ਵਿਸ਼ਵਾਸ ਹੋਣਾ ਹੈ ਕਿ ਰੱਬ ਇੱਕ ਹੈ? ਜਦੋਂ ਸ਼ਬਦ ਦੀ ਪ੍ਰਾਪਤੀ ਹੋ ਜਾਂਦੀ ਹੈ। ਸਾਚ ਸ਼ਬਦ ਮਨ ਮਾਨਿਆ, ਨਹੀਂ ਇਹ ਮਨ ਮੰਨਦਾ ਨਹੀਂ। ਇਹ ਮਨ ਕਿਸੇ ਦੀ ਗੱਲ ਨਹੀਂ ਮੰਨਦਾ, ਮਨ ਸ਼ਬਦ ਦੀ ਗੱਲ ਮੰਨਦਾ ਹੈ। ਜਦੋਂ ਸ਼ਬਦ ਮਿਲ ਜਾਂਦਾ ਫਿਰ ਇਸ ਗੱਲ ਨੂੰ ਮੰਨਦਾ ਕਿ ਇੱਕੋ ਹੈ, ਦੋ ਨਹੀਂ ਹਨ। ਜਦੋਂ ਰੱਬ ਇੱਕੋ ਹੈ, ਅਸੀਂ ਫਿਰ ਦੂਸਰਾ ਕਿੱਥੋਂ ਲਿਆਂਦਾ? ਹੈ ਹੀ ਨਹੀਂ। ਜਾਂ ਤਾਂ ਬਾਬੇ ਨਾਨਕ ਦੀ ਮੰਜ਼ਿਲ ਤੇ ਆ ਜਾਈਏ ਜਾਂ ਫਿਰ ਹੋਰ ਨੂੰ ਮੰਨੀਏ। ਲੇਕਿਨ ਇਹ ਨਿਰਣਾ ਕਰ ਦਿੱਤਾ ਕਿ ਇੱਕੋ ਹੈ। ਇਹ ਮਨ ਕਦੋਂ ਮੰਨਦਾ? ਜਦੋਂ ਇਹਨੂੰ ਸ਼ਬਦ ਮਿਲ ਜਾਂਦਾ ਹੈ। ਨਾਨਕ ਕਹੇ ਅਵਰ ਨਹੀਂ ਦੂਜਾ, ਸਾਚ ਸ਼ਬਦ ਮਨ ਮਾਨਿਆ। ਕਹਿੰਦੇ ਸੱਚੇ ਸ਼ਬਦ ਨਾਲ ਮਨ ਮੰਨ ਜਾਂਦਾ। ਕਿਉਂ? ਸੱਚਾ ਸ਼ਬਦ ਫਿਰ ਪ੍ਰਗਟ ਕਰ ਦਿੰਦਾ ਉਸ ਖਸਮ ਨੂੰ, ਉਸ ਪਰਮਾਤਮਾ ਨੂੰ ਸੱਚਾ ਸ਼ਬਦ ਪ੍ਰਗਟ ਕਰ ਦਿੰਦਾ ਹੈ। ਫਿਰ ਇਹ ਜੀਵ ਆਤਮਾ ਮੰਨ ਜਾਂਦੀ ਹੈ। ਜਦੋਂ ਤੱਕ ਆਪਾਂ ਦੇਖਦੇ ਨਹੀਂ ਕਿਸੇ ਨੂੰ, ਮਨ ਥੋੜਾ ਮੰਨਦਾ। ਫਿਰ ਉਹਦੇ ਦਰਸ਼ਨ ਹੋ ਜਾਂਦੇ ਆ। ਇਹ ਸ਼ਬਦ ਦੀ ਤਾਕਤ ਹੈ, ਸ਼ਬਦ ਦੀ ਕਰਾਮਾਤ। ਸੋ ਆਓ ਆਪਾਂ ਬਾਬੇ ਨਾਨਕ ਦੇ ਦਰ ਤੇ ਆਈਏ, ਆਪਾਂ ਵੀ ਬਾਬੇ ਨਾਨਕ ਦਾ ਮਿੱਤ ਤਰਲਾ ਕਰੀਏ ਕਿ ਸਾਡੀ ਝੋਲੀ 'ਚ ਵੀ ਸ਼ਬਦ ਪਾ ਦੇ। ਅਸੀਂ ਸ਼ਬਦ ਨਹੀਂ ਮੰਗਿਆ, ਅਸੀਂ ਹੋਰ ਪਦਾਰਥ ਮੰਗਦੇ ਆ।
ਜੈਸੀ ਇੱਛਾ ਤੈਸੀ ਕਾ ਪੂਰਕ, ਜਿਹੋ ਜਿਹੀ ਕਿਸੇ ਦੀ ਇੱਛਾ ਹੁੰਦੀ ਹੈ, ਉਹੋ ਜਿਹੀ ਪੂਰੀ ਕਰ ਦਿੰਦਾ ਹੈ। ਲੇਕਿਨ ਕਰਨ ਕਰਾਉਣ ਦੇ ਸਮਰੱਥ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਭ ਕੁਝ ਕਰਨ ਕਰਾਉਣ ਦੇ ਸਮਰੱਥ ਹਨ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਅਣਜਾਣ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।